ਜਥੇਬੰਦੀ ਵੱਲੋਂ, ਟਕਸਾਲ ਵੱਲੋਂ ਇਹ ਦਿੱਤੀ ਗਈ ਸੀ ਚੇਤਾਵਨੀ ਕਿ ਅਸੀਂ ਅੱਜ ਸੰਦੇਸ਼ ਨਹੀਂ ਦੇਣ ਦੇਵਾਂਗੇ, ਕੋਈ ਸਨਮਾਨ ਨਹੀਂ ਕਰਨ ਦੇਵਾਂਗੇ। ਇਹ ਕਿਹਾ ਜਾ ਸਕਦਾ ਵੀ ਉਹ ਉਹਨਾਂ ਦੀ ਜਿੱਤ ਹੋਈ ਹੈ?
ਆਪ ਜੀ ਦੇ ਪਾਵਨ ਬਚਨ ਹੋਏ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਆਪ ਜੀ ਦੇ ਇਸ ਪਾਵਨ ਬਚਨ ਸੰਦੇਸ਼ ਦੇ ਅਨੁਸਾਰ ਕੌਮ ਨੂੰ ਗੁਰਮੁਖ ਬੈਸੋ ਸਫਾ ਵਿਛਾਏ ਦਾ ਸਿਧਾਂਤ ਤੇ ਚੱਲਣ ਦਾ ਬਲ ਬਖਸ਼ੋ ਜੀਓ।
ਇਹਦੇ ਲਈ ਉਹ ਸੰਦੇਸ਼ ਅਰਦਾਸ ਵਿੱਚ ਭਾਈ ਕੁਲਦੀਪ ਸਿੰਘ ਗੜਗੱਜ ਨੇ ਕੌਮ ਦੇ ਕੰਨਾਂ 'ਚ ਪਾ ਦਿੱਤਾ। ਜੋ ਨੈਸ਼ਨਲ ਮੀਡੀਆ, ਇੰਟਰਨੈਸ਼ਨਲ ਮੀਡੀਆ ਜਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਜਾਂ ਉਹ ਧਿਰ ਜਿਹੜਾ ਇਸ ਝਾਤ ਵਿੱਚ ਸਨ ਜਾਂ ਦੇਖਣਾ ਚਾਹੁੰਦੀਆਂ ਸਨ ਕਿ ਅਕਾਲ ਤਖਤ ਤੇ ਸ਼ਹੀਦਾਂ ਨੂੰ ਚੇਤੇ ਕਰਦੇ ਹੋਇਆਂ ਅੱਜ ਜਥੇਬੰਦੀਆਂ ਜਾਂ ਕੌਮ ਦਾ ਬੜਾ ਵੱਡਾ ਇਕੱਠ ਹੋਏਗਾ ਤੇ ਉਸ ਇਕੱਠ ਦੇ ਵਿੱਚ ਰੌਲਾ ਪਏਗਾ, ਜੋ ਕਿ ਪੱਗਾਂ ਲੱਥਣਗੀਆਂ, ਖੂਨ ਖਰਾਬਾ ਹੋਏਗਾ, ਕਿਰਪਾਨਾਂ ਲਹਿਰਨਗੀਆਂ ਤੇ ਇਹ ਕਹਿ ਲਓ ਕਿ ਸਾਡਾ ਜਲੂਸ ਨਿਕਲੇ ਤੇ ਉਹ ਇਸ ਝਾਤ ਵਿੱਚ ਸਨ ਤੇ ਉਹ ਕੰਮ ਫੇਲ ਹੋ ਗਿਆ।
ਜੀ।
ਭਾਈ ਰਘਬੀਰ ਸਿੰਘ ਹੋਰਾਂ ਦਾ ਪਿਛਲੇ ਸਾਲ ਦਿੱਤਾ ਕੋਈ ਸੰਦੇਸ਼ ਯਾਦ ਹੈ ਕੌਮ ਨੂੰ? ਉਸ ਤੋਂ ਪਹਿਲਾਂ ਭਾਈ ਹਰਪ੍ਰੀਤ ਸਿੰਘ ਜਥੇਦਾਰ ਰਹੇ ਨੇ, ਉਹਨਾਂ ਨੇ 23 ਵਿੱਚ 22 ਵਿੱਚ ਸੰਦੇਸ਼ ਦਿੱਤਾ, ਉਹ ਯਾਦ ਹੈ? ਪਰ ਮੈਨੂੰ ਲੱਗਦਾ ਕਿ 25 ਵਾਲਾ ਸੰਦੇਸ਼ ਛੇਤੀ ਨਹੀਂ ਭੁੱਲਣਾ। ਇਸ ਰੂਪ ਦੇ ਵਿੱਚ ਕਾਬਜ ਦਿਖਾਈ ਦੇ ਰਹੇ ਨੇ ਕਿ ਅੱਜ ਸਾਡੀ ਹੈਂਕੜ, ਸਾਡਾ ਗੁਰੂਰ ਇੱਥੇ ਬੋਲੇਗਾ। ਉਹ ਬੜੇ ਸ਼ਰਮਿੰਦਾ ਹੋ ਕੇ ਪਰਤੇ ਨੇ ਵਾਪਸ। ਤੇ ਇਹ ਗੁਰੂ ਦੀ ਰਹਿਮਤ ਸਮਝੀਏ ਕਿ ਸੰਦੇਸ਼ ਕੌਮ ਨੂੰ ਮੈਨੂੰ ਲੱਗਦਾ ਛੇਤੀ ਭੁੱਲਣਾ ਨਹੀਂ ਕਿ ਆਪਾਂ ਰਲ ਮਿਲ ਕੇ ਬੈਠ ਕੇ ਸਿਰ ਜੋੜਾਂਗੇ ਤੇ ਸਾਰੇ ਮਸਲਿਆਂ ਦੇ ਹੱਲ ਨਿਕਲ ਜਾਣਗੇ। ਪਰ ਇਹਨਾਂ ਸਾਕਿਆਂ ਤੇ ਘੱਲੂਘਾਰਿਆਂ ਤੇ ਅਸੀਂ ਇੱਕ ਜੁੱਟ ਹਾਂ। ਜਥੇਬੰਦੀਆਂ ਇੱਕ ਚੌਂਕੜਾ ਲਾ ਕੇ ਗੁਰੂ ਦਰਬਾਰ ਦੇ ਅੱਗੇ, ਤਖਤ ਦੇ ਅੱਗੇ ਬਹਿ ਜਾਂਦੀਆਂ ਨੇ ਆ ਕੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਨੂੰ ਮਲਾਲ ਹੈ ਇਸ ਗੱਲ ਦਾ ਕਿ ਇਹ ਹੁੱਲੜਬਾਜ਼ੀ ਚੰਗੀ ਨਹੀਂ ਸੀ ਜੋ ਉੱਥੇ ਕੀਤੀ ਗਈ ਹੈ, ਜੋ ਮਾਹੌਲ ਬਣਾਇਆ ਗਿਆ ਕਿ 2-2 ਘੰਟੇ ਪਹਿਲਾਂ ਆ ਕੇ ਤੁਸੀਂ ਗੋਲਕਾਂ ਦੇ ਲਾਗੇ ਆ ਕੇ ਚੌਂਕੜੇ ਲਾ ਲਏ ਔਰ ਮੱਥਾ ਟੇਕਣ ਵਾਲਿਆਂ ਲਈ ਦਿੱਕਤ ਖੜ੍ਹੀ ਕਰ ਦਿੱਤੀ ਔਰ ਐਸਾ ਇੱਕ ਮਾਹੌਲ ਸਿਰਜ ਦਿੱਤਾ ਗਿਆ ਜਿਹੜਾ ਕਿ ਪੂਰੀ ਦੁਨੀਆ 'ਚ ਬੈਠੇ ਸਿੱਖਾਂ ਨੂੰ ਸਿਰਫ ਨਮੋਸ਼ੀ ਦੇ ਰਿਹਾ ਹੈ, ਉਹਨਾਂ ਦੇ ਹਿਰਦੇ ਧੜਕ ਰਹੇ ਨੇ। ਇਹ ਮਾਹੌਲ ਬਣਾਉਣ ਵਾਲੇ ਜਿਹੜੇ ਨੇ ਨਾ, ਉਹਨਾਂ ਨੇ ਇਹ ਚੰਗਾ ਨਹੀਂ ਕੀਤਾ ਆ ਕੇ ਇਦਾਂ ਮਾਹੌਲ ਬਣਾ ਕੇ।
ਜਥੇਦਾਰ ਸਾਹਿਬ ਨੇ ਅੱਜ ਤੁਸੀਂ ਦੇਖਿਆ ਹੋਣਾ, ਵਿਸ਼ੇਸ਼ ਤੌਰ ਦੇ ਉੱਤੇ ਦਸਤਾਰ ਵੀ ਕਾਲੇ ਰੰਗ ਦੀ ਸਜਾਈ ਹੋਈ ਸੀ ਤੇ ਉਹਨਾਂ ਨੇ ਇਸ ਗੱਲ ਨੂੰ ਡਿਫਾਈਨ ਵੀ ਕੀਤਾ ਵੀ ਮੈਂ ਕਾਲੇ ਰੰਗ ਦੀ ਦਸਤਾਰ ਸਜਾ ਕੇ ਇੱਕ ਰੋਸ ਪ੍ਰਗਟ ਕਰਨਾ ਸੀ।
ਕੌਮ ਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ।
ਕਾਲੇ ਰੰਗ ਦੀ ਜਿਹੜੀ ਦਸਤਾਰ ਆ।
ਕਿ ਅਸੀਂ ਉਹ ਭੁੱਲੇ ਨਹੀਂ ਆ ਸਾਕਾ ਕਿ ਸਾਡੇ ਨਾਲ ਵਧੀਕੀ, ਸਾਡੇ ਨਾਲ ਧੱਕਾ ਹੋਇਆ ਔਰ ਗੁਰੂ ਧਾਮਾਂ ਤੇ ਹਮਲਾ ਹੋਇਆ, ਨਿਹੱਥੇ ਇੱਥੇ ਸੰਗਤ ਆਈ, ਜਿਹੜੇ ਬੱਚੇ ਨੇ ਉਹਨਾਂ ਦਾ ਕਤਲੇਆਮ ਹੋਇਆ। ਸੋ ਸਾਨੂੰ ਕੋਈ ਵੀ ਅਜੇ ਤੱਕ ਨਾ ਤਾਂ ਉਹ ਇਨਸਾਫ ਮਿਲਿਆ ਤੇ ਉਹ ਧੱਕਾ ਜਾਰੀ ਹੈ। ਏਦਾਂ ਏਦਾਂ ਹੀ ਲੱਗ ਰਿਹਾ ਸੀ ਕਿ ਜਿਵੇਂ ਅੱਜ ਉੱਥੇ ਸੈਂਟਰ ਸਾਹਮਣੇ ਬੈਠ ਕੇ ਟਕਰਾਅ ਦਾ ਮਾਹੌਲ ਬਣਾ ਰਹੀ ਹੈ ਤੇ ਮੌਕਾ ਚਾਹੁੰਦੀ ਹੈ ਕਿ ਅਸੀਂ ਦੁਨੀਆ ਨੂੰ ਕਹਿ ਸਕੀਏ ਵੀ ਆਹ ਮੌਕਾ ਸੀ, ਆਹ ਕਾਰਨ ਸੀ ਤੇ ਅਸੀਂ ਵੇਖੋ ਤਾਂ ਟਕਰਾਅ 'ਚ ਪਏ ਹਾਂ। ਉਹ ਮੌਕਾ ਬਣ ਨਹੀਂ ਸਕਿਆ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਸ਼ਹੀਦਾਂ ਦੇ ਯਾਦ ਵਿੱਚ ਜੂਨ 1984 ਜੋ ਘੱਲੂਘਾਰਾ ਦਿਵਸ ਮਨਾਇਆ ਜਾਂਦਾ, ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮਨਾਇਆ ਗਿਆ। ਤੇ ਅੱਜ ਦੇ ਵਿੱਚ ਇੱਕ ਖਾਸ ਗੱਲ ਇਹ ਰਹੀ ਕਿ ਜਿਹੜਾ ਇੱਕ ਜਥੇਬੰਦੀ ਵੱਲੋਂ ਸੁਨੇਹਾ ਦਿੱਤਾ ਗਿਆ ਸੀ ਕਿ ਜੇ ਜਥੇਦਾਰ ਗੜਗੱਜ ਸਾਹਿਬ ਬੋਲਣਗੇ, ਕੌਮ ਦੇ ਨਾਲ ਸੰਦੇਸ਼ ਦੇਣਗੇ ਜਾਂ ਸਨਮਾਨ ਕਰਨਗੇ ਤਾਂ ਟਕਰਾਅ ਹੋਏਗਾ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਕੋਈ ਟਕਰਾਅ ਨਹੀਂ ਹੋਇਆ। ਬਹੁਤ ਵਧੀਆ ਮਾਹੌਲ ਦੇ ਵਿੱਚ ਸਾਰਾ ਪ੍ਰੋਗਰਾਮ ਨੇਪਰੇ ਚੜ੍ਹਿਆ। ਸਾਡੇ ਨਾਲ ਨੇ ਪੰਥ ਦੇ ਮਹਾਨ ਵਿਦਵਾਨ ਕਥਾਵਾਚਕ ਵੀਰ ਪਰਮਜੀਤ ਸਿੰਘ ਜੀ ਉੱਤਰਾਖੰਡ। ਉਹਨਾਂ ਤੋਂ ਪੁੱਛਦੇ ਆ ਵੀ ਉਹਨਾਂ ਦੇ ਨਜ਼ਰ ਤੋਂ, ਉਹਨਾਂ ਦੇ ਨਜ਼ਰੀਏ ਤੋਂ ਇਹ ਪ੍ਰੋਗਰਾਮ ਕਿਵੇਂ ਰਿਹਾ। ਭਾਈ ਸਾਹਿਬ ਜੀ, punjabi lok channel ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਹੈ ਜੀ?
ਹਾਂਜੀ, ਬਿਲਕੁਲ ਵਧੀਆ ਜੀ, ਚੜ੍ਹਦੀ ਕਲਾ।
ਅੱਜ ਦਾ ਸਾਰਾ ਪ੍ਰੋਗਰਾਮ ਤੁਸੀਂ ਲਾਈਵ ਦੇਖਿਆ ਹੋਣਾ।
ਹਾਂਜੀ
ਪਹਿਲਾਂ ਤਾਂ ਇਹ ਦੱਸੋ ਵੀ ਇੱਕ ਪਾਸੇ ਚੇਤਾਵਨੀ ਸੀ ਇੱਕ ਜਥੇਬੰਦੀ ਵੱਲੋਂ ਕਿ ਟਕਰਾਅ ਹੋ ਸਕਦਾ ਹੈ, ਪਰ ਰਿਹਾ ਸਾਰਾ ਸਮੂਥਲੀ ਬਹੁਤ ਵਧੀਆ ਚੱਲਿਆ।
ਹਾਂਜੀ।
ਤੁਸੀਂ ਕੀ ਕਮੈਂਟ ਕਰਦੇ ਹੋ?
ਸਭ ਤੋਂ ਪਹਿਲਾਂ ਤੇ ਸੱਚੇ ਪਾਤਸ਼ਾਹ ਦਾ ਸ਼ੁਕਰ ਹੈ ਕਿ ਜੋ ਨੈਸ਼ਨਲ ਮੀਡੀਆ, ਇੰਟਰਨੈਸ਼ਨਲ ਮੀਡੀਆ ਜਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਜਾਂ ਉਹ ਧਿਰ ਜਿਹੜਾ ਇਸ ਝਾਤ ਵਿੱਚ ਸਨ ਜਾਂ ਦੇਖਣਾ ਚਾਹੁੰਦੀਆਂ ਸਨ ਕਿ ਅਕਾਲ ਤਖਤ ਤੇ ਸ਼ਹੀਦਾਂ ਨੂੰ ਚੇਤੇ ਕਰਦੇ ਹੋਇਆਂ ਅੱਜ ਜਥੇਬੰਦੀਆਂ ਜਾਂ ਕੌਮ ਦਾ ਬੜਾ ਵੱਡਾ ਇਕੱਠ ਹੋਏਗਾ ਤੇ ਉਸ ਇਕੱਠ ਦੇ ਵਿੱਚ ਰੌਲਾ ਪਏਗਾ, ਜੋ ਕਿ ਪੱਗਾਂ ਲੱਥਣਗੀਆਂ, ਖੂਨ ਖਰਾਬਾ ਹੋਏਗਾ, ਕਿਰਪਾਨਾਂ ਲਹਿਰਨਗੀਆਂ ਤੇ ਇਹ ਕਹਿ ਲਓ ਕਿ ਸਾਡਾ ਜਲੂਸ ਨਿਕਲੇ ਤੇ ਉਹ ਇਸ ਝਾਤ ਵਿੱਚ ਸਨ ਤੇ ਉਹ ਕੰਮ ਫੇਲ ਹੋ ਗਿਆ।
ਜੀ।
ਇਹਦੇ ਵਿੱਚ ਮੈਂ ਇਹ ਸਮਝਦਾ ਕਿ ਇਹ ਇੱਕ ਫਤਿਹ ਹੈ ਸਾਡੀ, ਸੱਚੇ ਪਾਤਸ਼ਾਹ ਦੀ ਮਿਹਰਾਮਤ ਹੋਈ ਹੈ। ਔਰ ਜਦੋਂ ਹੁਕਮਨਾਮਾ ਸਾਹਿਬ ਵੀ ਸੱਚੇ ਪਾਤਸ਼ਾਹ ਨੇ ਉੱਥੇ ਦਿੱਤਾ ਸੀ ਕਿ ਦਇਆ ਕਰਣੰ ਦੁੱਖ ਹਰਣੰ ਉਚਰਣੰ ਨਾਮ ਕੀਰਤਨਾ, ਜੋ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਅਕਾਲ ਤਖਤ ਤੇ ਅਰਦਾਸ ਦੇ ਬਾਅਦ ਹੁਕਮਨਾਮਾ ਸਾਹਿਬ ਆਇਆ ਹੈ, ਤੇ ਉਹ ਇਹੀ ਸੀ ਕਿ ਜਦੋਂ ਤੱਕ ਅਸੀਂ ਕਰਤੇ ਵਾਹਿਗੁਰੂ ਨੂੰ, ਸੱਚੇ ਪਾਤਸ਼ਾਹ ਦੀ ਉਸਤਤ ਨੂੰ, ਉਹਦੀ ਵਡਿਆਈ ਨੂੰ, ਉਹਦੇ ਹੁਕਮ ਦੀ ਤਾਮੀਲ ਕਰਦੇ ਹਾਂ, ਉਹਦੇ ਅੱਗੇ ਸਿਜਦਾ ਕਰਦੇ ਹਾਂ, ਇਹਦੇ ਨਾਲ ਜਿਹੜਾ ਸਾਡੇ ਅੰਦਰ ਗਰੂਰ ਹੈ, ਹੰਕਾਰ ਹੈ, ਜਿਹਦੇ ਕਰਕੇ ਅਸੀਂ ਦੁਖੀ ਆਪ ਹੋ ਰਹੇ ਹਾਂ, ਉਹ ਦੁੱਖ ਤਾਂ ਮੁੱਕੇਗਾ ਜਦੋਂ ਦਇਆ ਕਰਨ, ਜਦੋਂ ਸਾਡੇ ਤੇ ਮਿਹਰ ਕਰਦੇ।
ਜੀ।
ਤੇ ਅਸੀਂ ਆਪਣੇ ਹੀ ਅੰਦਰ ਦੇ ਜਿਹੜੇ ਟਕਰਾਅ ਨੇ, ਹਉਮੈ, ਹੰਕਾਰ ਤੇ ਗਰੂਰ ਕਰਕੇ ਉਸ ਪਰੇਸ਼ਾਨੀ ਤੇ ਦਿੱਕਤ ਚੋਂ ਤਾਂ ਹੀ ਲੰਘ ਸਕਦੇ ਹਾਂ।
ਜੀ।
ਤੇ ਬੜੀ ਮਿਹਰ ਹੋਈ ਹੈ ਕਿ ਚਲੋ ਉਹ ਕਾਰਾ ਨਹੀਂ ਹੋਇਆ ਜਿਹਦੀ ਉਡੀਕ ਵਿੱਚ, ਝਾਕ ਵਿੱਚ ਤਮਾਮ ਧਿਰਾਵਾਂ ਜਾਂ ਜਿਹੜੀ ਕੌਮ ਦੀ ਵਿਰੋਧੀ ਨਿਗਾਹ ਹੈ, ਉਹ ਫੇਲੀਅਰ ਇੱਥੇ ਹੋਈ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਮਿਹਰ ਕੀਤੀ ਕਿ ਚਲੋ ਘੱਟੋ ਘੱਟ ਟਕਰਾਅ ਤੋਂ ਬਚਾਅ ਹੋਇਆ ਹੈ।
ਤੇ ਇੱਕ ਇਹ ਦੱਸੋ ਵੀ ਜਿਵੇਂ ਜਥੇਬੰਦੀ ਵੱਲੋਂ, ਟਕਸਾਲ ਵੱਲੋਂ ਇਹ ਦਿੱਤੀ ਗਈ ਸੀ ਚੇਤਾਵਨੀ ਕਿ ਅਸੀਂ ਅੱਜ ਸੰਦੇਸ਼ ਨਹੀਂ ਦੇਣ ਦੇਵਾਂਗੇ, ਕੋਈ ਸਨਮਾਨ ਨਹੀਂ ਕਰਨ ਦੇਵਾਂਗੇ, ਇਹ ਕਿਹਾ ਜਾ ਸਕਦਾ ਵੀ ਉਹ ਉਹਨਾਂ ਦੀ ਜਿੱਤ ਹੋਈ ਹੈ?
ਵੀਰ ਜੀ, ਅਸਲ ਦੇ ਵਿੱਚ ਮੈਨੂੰ ਲੱਗਦਾ ਕਿ ਜਿੱਤ ਹਾਰ ਦਾ ਨਾ ਵੀ ਇੱਥੇ ਕੋਈ ਮੈਟਰ ਛੇੜੇ, ਪਰ ਜਿਵੇਂ ਇਹ ਕਹਿ ਸਕਦੇ ਹਾਂ ਬਾਬਾ ਹਰਨਾਮ ਸਿੰਘ ਧੁੰਮਾ ਜਾਂ ਹੋਰ ਜਿਹੜੀਆਂ ਧਿਰਾਵਾਂ ਨੇ, ਮਤਲਬ ਅਗਰ ਉਹ ਇਹ ਕਹਿੰਦੇ ਨੇ ਕਿ ਵੀ ਭਾਈ ਕੁਲਦੀਪ ਸਿੰਘ ਗੜਗੱਜ ਉਹ ਸੰਦੇਸ਼ ਨਾ ਦੇਣ, ਮੈਨੂੰ ਲੱਗਦਾ ਕਿ ਅਰਦਾਸ ਵਿੱਚ ਤਾਂ ਜੋ ਉਹਨਾਂ ਨੇ ਸੱਚੇ ਪਾਤਸ਼ਾਹ ਜੀ ਦਾ ਸੰਦੇਸ਼ ਹੈ ਕੌਮ ਵਾਸਤੇ, ਸਿੱਖ ਪੰਥ ਵਾਸਤੇ ਕਿ ਹੋਵੋ ਇਕੱਤਰ ਮੇਰੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਤੇ ਨਾਲੇ ਸਾਡੇ ਕੌਮੀ ਨਿਸ਼ਾਨੇ ਬਾਰੇ ਅਸੀਂ ਇੱਕਮਿਕ ਹੋ ਸਕੀਏ, ਅਸੀਂ ਆਪਣੇ ਪੰਜਾਬ ਲਈ ਔਰ ਬੰਦੀ ਸਿੰਘਾਂ ਲਈ, ਮਤਲਬ ਇਹ ਸਾਰੇ ਜਿਹੜੇ ਸਾਡੇ ਕੌਮੀ ਹਿੱਤ ਨੇ, ਸਾਡੇ ਨਿਸ਼ਾਨੇ ਹੋਣੇ ਚਾਹੀਦੇ ਨੇ।
ਜੀ।
ਜਾਂ ਗੁਰੂ ਮਹਾਰਾਜ ਦਾ ਸੰਦੇਸ਼ ਹੈ ਕਿ ਰਲ ਮਿਲ ਕੇ ਆਪਸੀ ਸਮੱਸਿਆਵਾਂ ਦਾ ਨਿਬੇੜਾ ਕਰੋ, ਰਲ ਮਿਲ ਬੈਠ ਕੇ ਵਿਚਾਰੋ, ਸੰਵਾਦ ਰਚੋ। ਇਹਦੇ ਲਈ ਉਹ ਸੰਦੇਸ਼ ਅਰਦਾਸ ਵਿੱਚ ਭਾਈ ਕੁਲਦੀਪ ਸਿੰਘ ਗੜਗੱਜ ਨੇ ਕੌਮ ਦੇ ਕੰਨਾਂ 'ਚ ਪਾ ਦਿੱਤਾ ਹੈ। ਬੜਾ ਵੱਡਾ ਸੁਨੇਹਾ ਸੀ।
ਅੱਛਾ, ਤੁਹਾਡੇ
ਤੇ ਇਸ ਕਰਕੇ ਇਹ ਨਹੀਂ ਕਿਹਾ ਜਾ ਸਕਦਾ ਕਿ ਇੱਧਰ ਜਿੱਤ ਜਾਂ ਉੱਧਰ ਹਾਰ ਹੋਈ ਹੈ। ਹਾਂ, ਇਹ ਜ਼ਰੂਰ ਹੈ ਕਿ ਜਿਹੜੀ ਉਹਨਾਂ ਨੇ ਜਿੱਦ ਭੁਗਤਾਈ ਸੀ ਕਿ ਆਪਾਂ ਬੋਲਣ ਨਹੀਂ ਦੇਣਾ, ਮੈਨੂੰ ਇਉਂ ਲੱਗਦਾ ਸੀ, ਮੈਂ ਨੋਟ ਕਰਨ ਦਿਆ ਸਾਂ ਕਿ ਕੀ ਭਾਈ ਰਘਬੀਰ ਸਿੰਘ ਹੋਰਾਂ ਦਾ ਪਿਛਲੇ ਸਾਲ ਦਿੱਤਾ ਕੋਈ ਸੰਦੇਸ਼ ਯਾਦ ਹੈ ਕੌਮ ਨੂੰ? ਉਸ ਤੋਂ ਪਹਿਲਾਂ ਭਾਈ ਹਰਪ੍ਰੀਤ ਸਿੰਘ ਜਥੇਦਾਰ ਰਹੇ ਨੇ, ਉਹਨਾਂ ਨੇ 23 ਵਿੱਚ 22 ਵਿੱਚ ਸੰਦੇਸ਼ ਦਿੱਤਾ, ਉਹ ਯਾਦ ਹੈ। ਪਰ ਮੈਨੂੰ ਲੱਗਦਾ ਕਿ 25 ਵਾਲਾ ਸੰਦੇਸ਼ ਛੇਤੀ ਨਹੀਂ ਭੁੱਲਣਾ। ਇਹ ਵਾਲਾ ਜਿਹੜਾ ਸੰਦੇਸ਼ ਗਿਆ ਹੈ, ਕੌਮ ਦਾ ਵੱਡਾ ਇਕੱਠ ਹੋਇਆ ਹੈ, ਪੂਰੇ ਖਾਲਸੇ ਪੰਥ ਦੀ ਨਿਗਾਹ ਸੀ ਦੇਸ਼ ਵਿਦੇਸ਼ਾਂ ਤੋਂ ਔਰ ਅਰਦਾਸਾਂ ਚੱਲ ਰਹੀਆਂ ਸਨ। ਜਿਸ ਵੇਲੇ ਮੈਂ ਵੀ ਲਾਈਵ ਵੇਖ ਰਿਹਾ ਸਾਂ, ਬਿਲਕੁਲ ਸਾਹ ਰੁਕੇ ਹੋਏ ਸਨ ਕਿ ਅਸੀਂ ਅਰਦਾਸਾਂ ਕਰਦੇ ਸਾਂ ਕਿ ਮਹਾਰਾਜ ਆਪ ਬਹੁੜੀ ਕਰਿਓ, ਰਹਿਮਤ ਕਰਿਓ। ਜਿਨ੍ਹਾਂ ਦੀ ਮਨਸ਼ਾ ਇਹ ਹੈ ਜਾਂ ਇਹ ਕਹਿ ਲਓ ਜਿਹੜੇ ਦੂਜੀ ਧਿਰ ਵੱਲੋਂ ਚੜ੍ਹ ਕੇ ਆਏ ਨੇ ਤੇ ਇਸ ਰੂਪ ਦੇ ਵਿੱਚ ਕਾਬਜ ਦਿਖਾਈ ਦੇ ਰਹੇ ਨੇ ਕਿ ਅੱਜ ਸਾਡੀ ਹੈਂਕੜ, ਸਾਡਾ ਗੁਰੂਰ ਇੱਥੇ ਬੋਲੇਗਾ।
ਉਹ ਬੜੇ ਸ਼ਰਮਿੰਦਾ ਹੋ ਕੇ ਪਰਤੇ ਨੇ ਵਾਪਸ। ਤੇ ਇਹ ਗੁਰੂ ਦੀ ਰਹਿਮਤ ਸਮਝੀਏ ਕਿ ਸੰਦੇਸ਼ ਕੌਮ ਨੂੰ ਮੈਨੂੰ ਲੱਗਦਾ ਛੇਤੀ ਭੁੱਲਣਾ ਨਹੀਂ ਕਿ ਆਪਾਂ ਰਲ ਮਿਲ ਕੇ ਬੈਠ ਕੇ ਸਿਰ ਜੋੜਾਂਗੇ ਤੇ ਸਾਰੇ ਮਸਲਿਆਂ ਦੇ ਹੱਲ ਨਿਕਲ ਜਾਣਗੇ।
ਜੀ, ਤੁਸੀਂ ਕਹਿਣਾ ਚਾਹੁੰਦੇ ਹੋ ਵੀ ਅਰਦਾਸ ਦੇ ਵਿੱਚ ਹੀ ਜਥੇਦਾਰ ਸਾਹਿਬ ਨੇ ਜੋ ਸੰਦੇਸ਼ ਦੇਣਾ ਸੀ ਉਹ ਸੰਦੇਸ਼ ਦੇ ਦਿੱਤਾ।
ਬਿਲਕੁਲ ਸਾਫ਼ ਦੇਤਾ ਜੀ। ਇਹ ਬੜਾ ਸੋਹਣਾ ਤਰੀਕਾ ਉਹ ਲਿਖਿਆ ਗਿਆ, ਕਿਉਂਕਿ ਸਾਡੇ ਸਾਰਿਆਂ ਦੇ ਅੰਦਰ ਇਹ ਗੱਲ ਤਾਂ ਚੱਲ ਰਹੀ ਸੀ ਕਿ ਵੀ ਟਕਰਾਅ ਹੋ ਸਕਦਾ ਹੈ, ਹੱਲ ਕੀ ਹੋਏਗਾ ਇਹਦੇ ਬਗੈਰ, ਕਿ ਜਾਂ ਤੇ ਭਾਈ ਕੁਲਦੀਪ ਸਿੰਘ ਗੜਗੱਜ ਬੋਲਣਗੇ ਤੇ ਜਾਂ ਨਹੀਂ ਬੋਲਣਗੇ। ਤੇ ਚੰਗਾ ਰਸਤਾ ਕੱਢਿਆ ਗਿਆ ਕਿ ਅਰਦਾਸ ਦੇ ਰਾਹੀਂ ਹੀ ਗੁਰੂ ਦਾ ਸੰਦੇਸ਼ ਜਿਹੜਾ ਹੈ ਉਹ ਵੀ ਕੰਨਾਂ ਦੇ ਵਿੱਚ ਪੰਥ ਦੇ ਪਿਆ, ਤੇ ਨਾਲੇ ਜਿਹੜੀ ਜਥੇਦਾਰ ਦੀ ਮਨਸ਼ਾ ਹੈ, ਅਸਲ ਦੇ ਵਿੱਚ ਉਹਨਾਂ ਦਾ ਕੌਮ ਨੂੰ ਕੋਈ ਵੱਖਰਾ ਸੰਦੇਸ਼ ਨਹੀਂ ਹੁੰਦਾ। ਸੰਦੇਸ਼ ਇਹ ਹੁੰਦਾ ਹੈ, ਸੁਨੇਹਾ ਇਹ ਹੁੰਦਾ ਹੈ ਕਿ ਜੋ ਸਾਡਾ ਗੁਰੂ ਚਾਹੁੰਦਾ ਹੈ, ਪੰਥ ਕੋਲੋਂ ਸੇਵਾ ਲੈਣਾ ਚਾਹੁੰਦਾ ਹੈ, ਤੇ ਉਹ ਸੁਨੇਹਾ ਜਾਏ। ਤੇ ਉਹ ਭਾਈ ਕੁਲਦੀਪ ਸਿੰਘ ਗੜਗੱਜ ਨੇ, ਜਥੇਦਾਰ ਨੇ ਉਹ ਸੁਨੇਹਾ ਅਰਦਾਸ ਦੇ ਰਾਹੀਂ ਸਾਡੇ ਤੱਕ ਪਹੁੰਚਾ ਦਿੱਤਾ ਹੈ।
ਅੱਛਾ, ਇਹ ਦੱਸੋ, ਜਥੇਦਾਰ ਸਾਹਿਬ ਨੇ ਅੱਜ ਤੁਸੀਂ ਦੇਖਿਆ ਹੋਣਾ ਵਿਸ਼ੇਸ਼ ਤੌਰ ਦੇ ਉੱਤੇ ਦਸਤਾਰ ਵੀ ਕਾਲੇ ਰੰਗ ਦੀ ਸਜਾਈ ਹੋਈ ਸੀ।
ਹਾਂਜੀ,
ਤੇ ਉਹਨਾਂ ਨੇ ਇਸ ਗੱਲ ਨੂੰ ਡਿਫਾਈਨ ਵੀ ਕੀਤਾ ਵੀ ਮੈਂ ਕਾਲੇ ਰੰਗ ਦੀ ਦਸਤਾਰ ਸਜਾ ਕੇ ਇੱਕ ਰੋਸ ਪ੍ਰਗਟ ਕਰਨਾ ਸੀ ਵੀ ਸਾਨੂੰ 1984 ਕਦੇ ਨਾ ਭੁੱਲੀਏ ਨਾ ਹੀ ਭੁੱਲਣੀ ਹੈ।
ਬਿਲਕੁਲ ਜੀ, ਬਿਲਕੁਲ। ਜਿਵੇਂ ਕਦੀ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ ਸੀ, ਉਸ ਵੇਲੇ ਵੀ ਸਾਡੇ ਜਿਹੜੇ ਪੰਥ ਦਰਦੀ ਸਨ, ਜਿਨ੍ਹਾਂ ਨੇ ਇਹ ਕਹਿ ਲਓ ਲੀਡ ਕੀਤੀ ਸੀ, ਉਹਨਾਂ ਨੇ ਵੀ ਉਸ ਵੇਲੇ ਇਹੀ ਸੁਨੇਹਾ ਦਿੱਤਾ ਸੀ। ਜਦੋਂ ਨਨਕਾਣਾ ਸਾਹਿਬ ਦੇ ਆਜ਼ਾਦੀ ਲਈ ਸੰਘਰਸ਼ ਕਰਦੇ ਸਿੱਖ ਸ਼ਹੀਦ ਹੋਏ ਸਨ, ਉਹਦੇ ਬਾਅਦ ਤਕਰੀਬਨ ਕੌਮ ਦੇ ਵਿੱਚ ਕਾਲੀ ਦਸਤਾਰ ਬੰਨੀ ਗਈ ਸੀ। ਇਹ ਸੁਨੇਹਾ ਦਿੱਤਾ ਗਿਆ ਸੀ ਕਿ ਸਾਨੂੰ ਸਰਕਾਰਾਂ ਤੋਂ ਬਹੁਤ ਵੱਡਾ ਰੋਸ ਹੈ, ਜਿਹੜੇ ਮਹੰਤਾਂ ਦੀ ਪਿੱਠ ਥਾਪੜਦੇ ਨੇ ਔਰ ਇੰਨੇ ਸਿੱਖ ਸ਼ਹੀਦ ਕਰ ਦਿੱਤੇ ਨੇ। ਸੋ ਕਾਲੀ ਦਸਤਾਰ ਦਾ ਸੁਨੇਹਾ ਜਿਵੇਂ ਭਾਈ ਕੁਲਦੀਪ ਸਿੰਘ ਨੇ ਉਹੀ ਦੁਬਾਰਾ ਦੁਹਰਾਇਆ ਕਿ ਅਸੀਂ ਉਹ ਭੁੱਲੇ ਨਹੀਂ ਆ ਸਾਕਾ ਕਿ ਸਾਡੇ ਨਾਲ ਵਧੀਕੀ, ਸਾਡੇ ਨਾਲ ਧੱਕਾ ਹੋਇਆ ਔਰ ਗੁਰੂ ਧਾਮਾਂ ਤੇ ਹਮਲਾ ਹੋਇਆ, ਨਿਹੱਥੇ ਇੱਥੇ ਸੰਗਤ ਆਈ, ਜਿਹੜੇ ਬੱਚੇ ਨੇ ਉਹਨਾਂ ਦਾ ਕਤਲੇਆਮ ਹੋਇਆ। ਸੋ ਸਾਨੂੰ ਕੋਈ ਵੀ ਅਜੇ ਤੱਕ ਨਾ ਤਾਂ ਉਹ ਇਨਸਾਫ ਮਿਲਿਆ ਤੇ ਉਹ ਧੱਕਾ ਜਾਰੀ ਹੈ। ਉਸ ਵੇਲੇ ਉਹ ਤੋਪਾਂ ਦੇ ਰਾਹੀਂ ਅੰਦਰ ਦਾਖਲ ਹੋਏ ਸਨ, ਅੱਜ ਉਹ ਦੂਜੀਆਂ ਧਿਰਾਂ ਜਿਹੜੀਆਂ ਬੈਠੀਆਂ ਸਨ ਬੰਦਿਆਂ ਦੇ ਰਾਹੀਂ ਉਹ ਏਦਾਂ ਸਰਕਾਰਾਂ ਦਾਖਲ ਹੋਈਆਂ ਹੋਈਆਂ ਸਨ। ਏਦਾਂ ਏਦਾਂ ਲੱਗ ਰਿਹਾ ਸੀ ਕਿ ਜਿਵੇਂ ਅੱਜ ਉੱਥੇ ਸੈਂਟਰ ਸਾਹਮਣੇ ਬੈਠ ਕੇ ਟਕਰਾਅ ਦਾ ਮਾਹੌਲ ਬਣਾ ਰਹੀ ਹੈ ਤੇ ਮੌਕਾ ਚਾਹੁੰਦੀ ਹੈ ਕਿ ਅਸੀਂ ਦੁਨੀਆ ਨੂੰ ਕਹਿ ਸਕੀਏ ਵੀ ਆਹ ਮੌਕਾ ਸੀ, ਆਹ ਕਾਰਨ ਸੀ ਤੇ ਅਸੀਂ ਵੇਖੋ ਤਾਂ ਟਕਰਾਅ 'ਚ ਪਏ ਹਾਂ। ਉਹ ਮੌਕਾ ਬਣ ਨਹੀਂ ਸਕਿਆ ਤੇ ਉਹਨਾਂ ਦੀਆਂ ਮਿਆਨਾਂ 'ਚੋਂ ਕਿਰਪਾਨਾਂ ਨਿਕਲ ਨਹੀਂ ਸਕੀਆਂ। ਔਰ ਤੁਹਾਨੂੰ ਪਤਾ ਹੈ ਕਿ ਉੱਥੇ ਇਕੱਲੇ ਭਾਈ ਹਰਨਾਮ ਸਿੰਘ ਧੁੰਮਾ ਜਾਂ ਨਿਹੰਗ ਜਥੇਬੰਦੀਆਂ ਨਹੀਂ ਸਨ ਹੈਗੀਆਂ। ਉੱਥੇ ਤੁਸੀਂ ਵੇਖੋ ਜਿਹੜਾ ਸਰਚਾਂਦ ਬਕਾਇਦਾ ਅੱਜ BJP ਦਾ ਬੁਲਾਰਾ ਹੈ, ਉਹ ਬਿਲਕੁਲ ਸਾਹਮਣੇ ਪਹਿਲੀ ਕਤਾਰ 'ਚ ਬੈਠਾ ਬਾਰ-ਬਾਰ ਜਥੇਦਾਰ ਨੂੰ ਘੂਰਦਾ ਹੈ ਔਰ ਨਾ ਕੀਰਤਨ ਵਿੱਚ ਉਹਨਾਂ ਦੀ ਕੋਈ ਇਕਾਗਰਤਾ ਹੈ, ਨਾ ਹੀ ਉਹ ਅੱਜ ਕਿਤੇ 1984 ਦੇ ਸਾਕੇ ਨੂੰ ਹੀ ਚੇਤੇ ਕਰਦੇ ਹੋਏ ਇੱਥੇ ਬੈਠੇ ਸਨ। ਉਹਨਾਂ ਦੀਆਂ ਮਨਸ਼ਾਵਾਂ ਨਜ਼ਰ ਆ ਰਹੀਆਂ ਸਨ ਉਹਨਾਂ ਦੇ ਚਿਹਰੇ ਤੋਂ, ਪਰ ਐਂ ਲੱਗਦਾ ਸੀ ਕਿ ਜਿਵੇਂ ਸਰਕਾਰ ਦੁਬਾਰਾ ਚੜ੍ਹ ਕੇ ਅੱਜ ਅਕਾਲ ਤਖਤ ਤੇ ਵੰਗਾਰ ਪਾ ਰਹੀ ਹੈ। ਪਰ ਗੁਰੂ ਨੇ ਰਹਿਮਤ ਕੀਤੀ ਹੈ, ਬੌੜੀ ਕੀਤੀ ਹੈ ਕਿ ਉਹ ਲੋਕ ਅੱਜ ਖਾਲੀ ਹੱਥ ਪਰਤੇ ਨੇ ਤੇ ਜਿਹੜੀ ਮਨਸ਼ਾ ਸੀ ਉਹਨਾਂ ਦੀ ਇੱਥੇ ਕਿ ਕੌਮ ਦੀ ਪੱਗ ਉਛਾਲਣ ਦੀ, ਉਹ ਕੰਮ ਹੋ ਨਹੀਂ ਸਕਿਆ ਇੱਥੇ।
ਤੇ ਆਪਾਂ ਕਹਿ ਸਕਦੇ ਵੀ ਅੱਜ ਜਿਹੜਾ 41ਵਾਂ ਘੱਲੂਘਾਰਾ ਦਿਵਸ ਮਨਾਇਆ ਗਿਆ, ਉਹ ਬੜੀ ਚੜ੍ਹਦੀ ਕਲਾ ਦੇ ਵਿੱਚ ਇੱਕ ਸਦਭਾਵਨਾ ਦੇ ਮਾਹੌਲ ਵਿੱਚ ਗੁਰੂ ਸਾਹਿਬ ਦੀ ਰਹਿਮਤ ਸਦਕਾ ਬਹੁਤ ਵਧੀਆ ਤਰੀਕੇ ਨਾਲ ਨੇਪਰੇ ਚੜ੍ਹਿਆ।
ਬਿਲਕੁਲ ਜੀ ਬਿਲਕੁਲ, ਸਾਰੀ ਸੰਗਤ ਅਗਰ ਉੱਥੇ ਇਕੱਤਰ ਹੋਈ, ਸੰਸਥਾਵਾਂ ਜਥੇਬੰਦੀਆਂ ਇਕੱਠੀਆਂ ਹੋਈਆਂ, ਅਸੀਂ ਸੁਨੇਹਾ ਤਾਂ ਘੱਟੋ ਘੱਟ ਇਹ ਦੇ ਦਿੱਤਾ ਹੈ ਕਿ ਸਾਡੇ ਆਪਸੀ ਮੁਫਾਦ ਹੋ ਸਕਦੇ ਨੇ ਇਤਿਹਾਸਕ ਗ੍ਰੰਥਾਂ ਦੇ ਮੈਟਰ ਤੇ, ਮਰਿਆਦਾ ਦੇ ਮਸਲਿਆਂ ਤੇ, ਪਰ ਇਹਨਾਂ ਸਾਕਿਆਂ ਤੇ ਘੱਲੂਘਾਰਿਆਂ ਤੇ ਅਸੀਂ ਇਕਜੁੱਟ ਹਾਂ। ਜਥੇਬੰਦੀਆਂ ਇੱਕ ਚੌਂਕੜਾ ਲਾ ਕੇ ਗੁਰੂ ਦਰਬਾਰ ਦੇ ਅੱਗੇ, ਤਖਤ ਦੇ ਅੱਗੇ ਬਹਿ ਜਾਂਦੀਆਂ ਨੇ ਆ ਕੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਨੂੰ ਮਲਾਲ ਹੈ ਇਸ ਗੱਲ ਦਾ ਕਿ ਇਹ ਹੁੱਲੜਬਾਜ਼ੀ ਚੰਗੀ ਨਹੀਂ ਸੀ ਜੋ ਉੱਥੇ ਕੀਤੀ ਗਈ ਹੈ, ਜੋ ਮਾਹੌਲ ਬਣਾਇਆ ਗਿਆ ਕਿ 2-2 ਘੰਟੇ ਪਹਿਲਾਂ ਆ ਕੇ ਤੁਸੀਂ ਗੋਲਕਾਂ ਦੇ ਲਾਗੇ ਆ ਕੇ ਚੌਂਕੜੇ ਲਾ ਲਏ ਔਰ ਮੱਥਾ ਟੇਕਣ ਵਾਲਿਆਂ ਲਈ ਦਿੱਕਤ ਖੜੀ ਕਰ ਦਿੱਤੀ, ਔਰ ਐਸਾ ਇੱਕ ਮਾਹੌਲ ਸਿਰਜ ਦਿੱਤਾ ਗਿਆ ਜਿਹੜਾ ਕਿ ਪੂਰੀ ਦੁਨੀਆ 'ਚ ਬੈਠੇ ਸਿੱਖਾਂ ਨੂੰ ਸਿਰਫ ਨਮੋਸ਼ੀ ਦੇ ਰਿਹਾ ਹੈ, ਉਹਨਾਂ ਦੇ ਹਿਰਦੇ ਧੜਕ ਰਹੇ ਨੇ। ਇਹ ਮਾਹੌਲ ਬਣਾਉਣ ਵਾਲੇ ਜਿਹੜੇ ਨੇ ਨਾ, ਉਹਨਾਂ ਨੇ ਇਹ ਚੰਗਾ ਨਹੀਂ ਕੀਤਾ ਆ ਕੇ ਏਦਾਂ ਮਾਹੌਲ ਬਣਾ ਕੇ। ਜੋ ਕੁਛ ਪੰਥ ਵੱਲੋਂ ਹੋਇਆ, ਪੰਥ ਵੱਲੋਂ ਸੰਗਤ ਵੱਲੋਂ ਕੀਤਾ ਗਿਆ, ਜੋ ਸਿਆਣਪ ਦੇ ਨਾਲ ਭਾਈ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਮਾਹੌਲ ਨੂੰ ਸੰਭਾਲਿਆ, ਉਹ ਵਧਾਈ ਦੇ ਪਾਤਰ ਨੇ। ਪਰ ਦੂਜੀ ਧਿਰ ਜਿਹੜੀ ਅੱਜ ਵੰਗਾਰ ਪਾ ਰਹੀ ਸੀ ਜਾਂ ਜਿਨ੍ਹਾਂ ਨੇ ਚੈਲੰਜ ਕੀਤਾ ਹੋਇਆ ਸੀ, ਜਿਨ੍ਹਾਂ ਨੇ ਜਿੱਦ ਫੜੀ ਸੀ, ਉਹਨਾਂ ਦਾ ਉਕਾਰਾ ਚੰਗਾ ਨਹੀਂ ਸੀ ਉੱਥੇ। ਜੋ ਕੁਝ ਵੀ ਉਹਨੇ ਉੱਥੇ ਵਰਤਾਇਆ, ਜੋ ਕੁਝ ਉੱਥੇ ਦਿਖਾਇਆ, ਉਹ ਬੜਾ ਹੀ ਸ਼ਰਮਨਾਕ ਹੈ ਅਸਲ ਦੇ ਵਿੱਚ।
ਜੀ
ਔਰ ਅਸੀਂ ਮਤਲਬ ਇਹ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਾਂਗੇ ਕਿ ਇਹਨਾਂ ਨੂੰ ਸਮੱਤ ਮੱਤ ਆਵੇ, ਤਾਂ ਕਿ ਘੱਟੋ ਘੱਟ ਗੁਰਦੁਆਰਿਆਂ ਦੇ ਵਿੱਚ, ਤਖਤਾਂ ਦੇ ਵਿੱਚ ਪੰਥ ਦੀ ਇਸ ਤਰ੍ਹਾਂ ਦੀ ਜਿੱਥੇ ਇਕੱਤਰਤਾ ਹੁੰਦੀ ਹੈ, ਉੱਥੇ ਘੱਟੋ ਘੱਟ ਇੱਦਾਂ ਦਾ ਮਾਹੌਲ ਨਾ ਬਣਾਉਣ, ਉੱਥੇ ਇੱਦਾਂ ਜਲੂਸ ਨਾ ਨਿਕਲੇ, ਇੱਦਾਂ ਕੋਈ ਸਾਡੇ ਮਨ ਸਾਡੇ ਹਿਰਦੇ ਨਾ ਧੜਕਦੇ ਹੋਣ ਕਿ ਪਤਾ ਨਹੀਂ ਇਹਨਾਂ ਨੇ ਇੱਥੇ ਹੁਣ ਕੀ ਕਰ ਦੇਣਾ। ਸੋ ਉਹਨਾਂ ਵੱਲੋਂ ਕਾਰਾ ਸ਼ਰਮਨਾਕ ਸੀ ਬੜਾ, ਜਿਹੜਾ ਕਿ ਦੁਖਦਾਈ ਹੈ।
ਸੋ ਅਸੀਂ ਕਹਿ ਸਕਦੇ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਭਾਈ ਗੜਗੱਜ ਵੱਲੋਂ ਜੋ ਅੱਜ ਸਿਆਣਪ ਤੇ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਕੁਝ ਪ੍ਰੋਗਰਾਮ ਨੇਪਰੇ ਚਾੜਿਆ, ਉਹ ਸ਼ਲਾਘਾਯੋਗ ਸੀ।
ਉਹ ਸ਼ਲਾਘਾਯੋਗ ਹੈ ਜੀ, ਬਿਲਕੁਲ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ Punjabi Lok Channel ਲਈ ਸਮਾਂ ਕੱਢਿਆ, ਆਪਣੇ ਬੇਬਾਕ ਜੋ ਤੁਸੀਂ ਇੱਕ ਗੱਲ ਕਰਨਾ ਚਾਹੁੰਦੇ ਸੀ ਉਹ ਕਹੀ। Thank you very much. Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।